ਪੰਜਾਬ ਸੂਬੇ ਅੰਦਰ ਆਏ ਹੜ੍ਹਾਂ ਦੌਰਾਨ ਕਾਫੀ ਲੋਕ ਜਿਹੜੇ ਪ੍ਰਭਾਵਿਤ ਹੋਏ ਸੀ, ਜਿੱਥੇ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੀਆਂ ਫਸਲਾਂ ਮਰੀਆਂ ਸੀ, ਉੱਥੇ ਡੰਗਰ ਪਸ਼ੂ ਵੀ ਕਾਫੀ ਰੁੜ ਗਏ ਸਨ। ਉਹਨਾਂ ਵੱਲੋਂ ਜਿਹੜਾ ਕਿ ਇਸ ਵਕਤ ਹਾਲਾਤ ਕਾਫੀ ਡਾਵਾਂਡੋਲ ਦੇਖਣ ਨੂੰ ਮਿਲੇ, ਉੱਥੇ ਹੀ ਸ੍ਰੋਮਣੀ ਅਕਾਲੀ ਦਲ ਵੱਲੋਂ ਅੱਗੇ ਹੱਥ ਵਧਾ ਕੇ ਉਹਨਾਂ ਦੀ ਮਦਦ ਕਰਨ ਲਈ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਉਪਰਾਲੇ ਤਹਿਤ ਹੀ ਜਿਹੜੇ ਉੱਥੇ ਕਿਸਾਨਾਂ ਦੇ ਬੀਜਣ ਵਾਸਤੇ ਜਿਹੜਾ ਕਿ ਬੀਜ ਹੈ, ਉਹ ਇੱਕ ਪੰਜਾਬ ਦੇ ਵਿੱਚੋਂ ਇਹ ਪ੍ਰੋਵਾਈਡ ਕਰਵਾਨੇ। ਇੱਥੇ ਇਸੇ ਕੜੀ ਤਹਿਤ ਹੀ ਪਾਤੜਾਂ ਹਲਕਾ ਸ਼ੁਤਰਾਣਾ ਦੇ ਵਿੱਚੋਂ ਜਿਹੜਾ ਕਿ ਹਮਚੜੀ ਦਿਆਲ ਸੀਡ ਸਟੋਰ ਜਿਹੜੀ ਕਿ ਫੈਕਟਰੀ ਹੈ, ਉਹਦੇ ਵਿੱਚੋਂ ਇੱਥੇ ਇਸ ਵਕਤ ਗੌਰਮੈਂਟ ਦਾ ਮਨਜ਼ੂਰ ਸ਼ੁਦਾ ਜਿਹੜਾ ਵਧੀਆ ਬੀਜ ਸੀਗਾ, ਉਹਦੀਆਂ ਦੋ ਗੱਡੀਆਂ ਭੇਜੀਆਂ ਗਈਆਂ ਹਨ। ਅਸੀਂ ਇਹਨਾਂ ਨਾਲ ਗੱਲਬਾਤ ਵੀ ਕਰਾਏ ਕਿਸ ਤਰ੍ਹਾਂ ਦਾ ਜਿਹੜਾ ਕਿ ਕਿਸਾਨਾਂ ਦੀ ਮਦਦ ਕਰਨ ਵਾਸਤੇ ਪੰਜਾਬ ਵਿੱਚੋਂ ਸ੍ਰੋਮਣੀ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਦੇ।
ਅਸੀਂ ਇਸ ਵਕਤ ਮੌਜੂਦ ਹਾਂ ਜਿਹੜੀ ਹਮਚੜੀ ਸੀਡ ਫੈਕਟਰੀ ਆ, ਇਹਦੇ ਵਿੱਚੋਂ ਜਿਹੜੀ ਕਿ ਸ੍ਰੋਮਣੀ ਅਕਾਲੀ ਦਲ ਵੱਲੋਂ ਕਣਕ ਭੇਜੀ ਜਾ ਰਹੀ ਆ ਅਜਨਾਲਾ, ਜਿੱਥੇ ਕਿ ਹੜ੍ਹ ਪੀੜਤ ਏਰੀਆ ਦੇ ਵਿੱਚ ਕਿਸਾਨਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ ਸੀ ਔਰ ਉਹਨਾਂ ਦੀ ਮਦਦ ਕਰਨ ਵਾਸਤੇ ਸ੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇਹ ਇੱਕ ਵੱਡਾ ਹੱਥ ਅੱਗੇ ਵਧਾਇਆ ਜਾ ਰਿਹਾ। ਅਸੀਂ ਗੱਲ ਕਰਾਂਗੇ ਇੱਥੇ ਜਿਹੜੀ ਕਿ ਬਾਬੂ ਕਬੀਰ ਦਾਸ ਵੀ ਪਹੁੰਚੇ ਹੋਏ ਨੇ ਔਰ ਜਿਹੜਾ ਕਿ ਜ਼ਿਲ੍ਹਾ ਪ੍ਰਧਾਨ ਨੇ ਜਗਮੀਤ ਸਿੰਘ ਹਰੇਊ ਔਰ ਸਿੱਧੂ ਸਾਹਿਬ ਵੀ ਪਹੁੰਚੇ ਹੋਏ ਨੇ, ਜੋਗਾ ਸਿੰਘ ਸਿੱਧੂ। ਕਿਸ ਤਰ੍ਹਾਂ ਦਾ ਇੱਥੇ ਅੱਜ ਜਿਹੜਾ ਇਹਨਾਂ ਵੱਲੋਂ ਜਿਹੜੇ ਹੜ੍ਹ ਪੀੜਤ ਇਲਾਕੇ ਨੂੰ ਪਹੁੰਚਾਉਣ ਵਾਸਤੇ ਸਮੱਗਰੀ ਔਰ ਕਿਸ ਤਰ੍ਹਾਂ ਦੀ ਇਹ ਜਿਹੜੀ ਕਿ ਪਾਰਟੀ ਪ੍ਰਧਾਨ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ, ਉਹਨਾਂ ਸੰਬੰਧੀ ਵੀ ਗੱਲਬਾਤ ਕਰਾਂਗੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਦਾ ਜਿਹੜਾ ਤੁਹਾਡਾ ਉਪਰਾਲਾ ਕੀਤਾ ਗਿਆ, ਕਿਸ ਤਰ੍ਹਾਂ ਦਾ ਉਪਰਾਲਾ ਹੈ ਔਰ ਕਿੱਥੇ ਕਿੰਨੀ ਕੁ ਸਮੱਗਰੀ ਜਿਹੜੀ ਤੁਸੀਂ ਜਿਹੜੀ ਕਣਕ ਅੱਜ ਭੇਜ ਰਹੇ ਹੋ?
ਜਦੋਂ ਤੋਂ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਲਗਾਤਾਰ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸ੍ਰੋਮਣੀ ਅਕਾਲੀ ਦਲ ਲਗਾਤਾਰ ਹੜ੍ਹ ਪੀੜਤ ਜੋ ਸਾਡੇ ਪੰਜਾਬ ਦੇ ਲੋਕ ਨੇ, ਉਹਨਾਂ ਦੀਆਂ ਸਮੱਸਿਆਵਾਂ ਸੁਣ ਰਹੇ ਨੇ। ਪਹਿਲਾਂ ਬੰਨਾਂ ਤੇ ਜਦੋਂ ਲੋੜ ਸੀ ਉਦੋਂ ਡੀਜ਼ਲ ਜਾਂ ਨਗਦ ਰਾਸ਼ੀ ਨਾਲ ਮਦਦ ਕੀਤੀ, ਫਿਰ ਜੋ ਚਾਰੇ ਦਾ ਬਹੁਤ ਨੁਕਸਾਨ ਹੋ ਗਿਆ ਸੀ ਪਸ਼ੂਆਂ ਲਈ, ਪੰਜ ਸੌ ਟਰੱਕ ਚਾਰੇ ਦੇ ਰਵਾਨਾ ਕੀਤੇ ਪੰਜਾਬ 'ਚ ਜਿੱਥੇ ਵੀ ਲੋੜ ਸੀ। ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਹੋਰ ਕਿਹਾ ਸੀ ਕਿ ਇੱਕ ਲੱਖ ਕਿੱਲੇ ਦੀ ਕਣਕ ਦਾ ਬੀਜ, ਜਿੱਥੇ ਫਸਲਾਂ ਨੁਕਸਾਨੀਆਂ ਗਈਆਂ ਨੇ, ਇੱਕ ਕਿਸਾਨਾਂ ਨੂੰ ਮਦਦ ਲਈ, ਉਹਨਾਂ ਦੀ ਹੱਲਾਸ਼ੇਰੀ ਲਈ ਸ੍ਰੋਮਣੀ ਅਕਾਲੀ ਦਲ ਦੇਵੇਗਾ। ਅੱਜ ਉਸ ਤਹਿਤ ਹੀ, ਕਿਉਂਕਿ ਸਵੇਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਅਜਨਾਲਾ ਜਾਣਾ, ਉੱਥੇ ਉਹਨਾਂ ਨੇ ਜੋ ਕਣਕ ਦੇ ਬੀਜ ਉੱਥੋਂ ਸ਼ੁਰੂਆਤ ਕਰਨੀ ਹੈ ਅਜਨਾਲਾ ਹਲਕੇ ਤੋਂ, ਉੱਥੇ ਵੰਡ ਕੇ। ਸੋ ਸਾਡੀ ਵੀ ਡਿਊਟੀ ਲੱਗੀ ਸੀ ਅੱਜ ਹਲਕਾ ਸਤਰਾਣਾ ਦੇ ਵਿੱਚ ਬਾਬੂ ਕਬੀਰ ਦਾਸ ਜੀ ਦੀ ਰਹਿਨੁਮਾਈ ਹੇਠ ਸੌ ਕੁਆਂਟਲ ਕਣਕ ਦੀ ਪਹਿਲੀ ਜੋ ਖੇਪ ਹੈ ਮੱਤ ਭੇਜੀ ਜਾ ਰਹੀ ਹੈ ਹੜ੍ਹ ਪੀੜਤ ਜੋ ਕਿਸਾਨ ਨੇ ਉਹਨਾਂ ਲਈ। ਸੋ ਅੱਜ ਦਾ ਜੋ ਸਾਡਾ ਇਹ ਪ੍ਰੋਗਰਾਮ ਹੈ ਉਸ ਤਹਿਤ ਹੈ।
ਕਾਫੀ ਇੱਕ ਦਰਿਆ ਦਿਲੀ ਦਿਖਾਈ ਜਾ ਰਹੀ ਹੈ, ਜਿਸ ਤਰ੍ਹਾਂ ਕਿ ਪੰਜਾਬ ਸਰਕਾਰ ਵੱਲੋਂ ਨਾ ਕੋਈ ਮਦਦ ਕਰਨ ਦਾ ਉਪਰਾਲਾ ਔਰ ਜਿਹੜੇ ਕਿ ਸ੍ਰੋਮਣੀ ਅਕਾਲੀ ਦਲ ਵੱਲੋਂ, ਕਿਉਂਕਿ ਹਮੇਸ਼ਾ ਹੀ ਜਿੱਥੇ ਵੀ ਪੰਜਾਬ ਦੀ ਧਰਤੀ ਦੇ ਉੱਤੇ ਕਈ ਵਾਰੀ ਇਸ ਤਰ੍ਹਾਂ ਦੇ ਕੋਈ ਨੁਕਸਾਨੇ ਜਾਂਦੇ ਜਾਂ ਕਿਸੇ ਨੂੰ ਕੋਈ ਸਮੱਸਿਆ ਆਉਂਦੀ ਆ, ਉਸ ਵਕਤ ਸ੍ਰੋਮਣੀ ਅਕਾਲੀ ਦਲ ਵੱਲੋਂ ਇੱਕ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਮਦਦ ਕਰਨ ਲਈ ਅੱਗੇ ਆਇਆ ਜਾਂਦਾ। ਅਸੀਂ ਹਲਕਾ ਇੰਚਾਰਜ ਜਿਹੜੇ ਕਬੀਰਦਾਸ ਨੇ ਬਾਊ, ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਇਸ ਤਰ੍ਹਾਂ ਦਾ ਇਸ ਇਲਾਕੇ ਦੇ ਵਿੱਚੋਂ ਸਮਰਥਨ ਮਿਲ ਰਿਹਾ ਔਰ ਅਕਾਲੀ ਦਲ ਜਿਹੜਾ ਕਿ ਇੱਕ ਵੱਡਾ ਹੱਥ ਵਧਾ ਕੇ ਅੱਗੇ ਜਿਹੜੇ ਕਿ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਜਾ ਰਿਹਾ ਹੈ। ਕਿਸ ਤਰ੍ਹਾਂ ਦਾ ਇਸ ਏਰੀਆ ਦੇ ਵਿੱਚੋਂ ਹੋਰ ਤੁਹਾਡਾ ਅੱਗੇ ਉਪਰਾਲੇ ਰਹਿਣ?
ਮੈਂ ਰੋਕ ਸਾਹਿਬ, ਜਿਵੇਂ ਕਿ ਕਹਿਣੀ ਯਾਰ ਕਥਨੀ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪੱਕੇ ਨੇ, ਜੋ ਕਹਿੰਦੇ ਨੇ ਉਹ ਕਰਦੇ ਨੇ। ਤੁਸੀਂ ਆ ਦੇਖੋ, ਜਦੋਂ ਪੰਜਾਬ ਦੇ ਵਿੱਚ ਕੁਦਰਤੀ ਮਹਾ ਇਹ ਫਲੱਡ ਆਏ ਨੇ ਤਾਂ ਉੱਥੇ ਸਰਕਾਰਾਂ ਫੇਲ ਹੋ ਗਈਆਂ। ਸਰਕਾਰ ਤਾਂ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਦੀ ਬਜਾਏ ਜਾ ਕੇ ਹਸਪੀਟਲ ਭਰਤੀ ਹੋ ਗਈਆਂ। ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੇ ਪੰਜਾਬ ਦੇ ਨਿਧੜਕ ਜਰਨੈਲ ਸੀ, ਜਿਨ੍ਹਾਂ ਨੇ ਸਾਰੇ ਪੰਜਾਬ ਦੇ ਕੋਨੇ-ਕੋਨੇ ਵਿੱਚ ਜਾ ਕੇ ਹੜ੍ਹ ਪੀੜਤਾਂ ਦਾ ਦਿਨ ਰਾਤ ਇੱਕ ਕਰਕੇ ਹਾਲ ਪੁੱਛਿਆ ਔਰ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਸੀਗੀਆਂ ਮੌਕੇ ਤੇ ਹੀ ਹੱਲ ਕੀਤੀਆਂ, ਲਾਰਾ ਨਹੀਂ ਲਾਇਆ। ਜੇ ਉਹਨਾਂ ਨੇ ਕਿਹਾ ਡੀਜ਼ਲ ਚਾਹੀਦਾ ਤਾਂ ਸਾਡੇ ਇੱਥੇ ਤੁਸੀਂ ਦੇਖੋ ਹਰ ਇੱਕ ਥਾਂ ਤੇ ਜਿਹਨੇ ਚਾਰ ਹਜ਼ਾਰ ਮੰਗਿਆ ਉਹਨੂੰ ਛੇ ਹਜ਼ਾਰ, ਜਿਹਨੇ ਛੇ ਹਜ਼ਾਰ ਮੰਗਿਆ ਉਹਨੂੰ ਦਸ ਹਜ਼ਾਰ, ਸਾਨੂੰ ਵੀ ਨੌ ਹਜ਼ਾਰ ਲੀਟਰ ਜਿਹੜਾ ਡੀਜ਼ਲ ਹਲਕੇ ਨੂੰ ਬੰਨ ਨੂੰ ਪੱਕਾ ਜਿਹੜਾ ਮਤਲਬ ਖਤਰਾ ਸੀਗਾ ਵੀ ਬੰਨ ਜੇ ਟੁੱਟ ਗਿਆ ਤਾਂ ਸਾਰਾ ਸ਼ਤਰਾਣਾ ਏਰੀਆ ਸਾਡਾ ਮਤਲਬ ਤਹਿਸ ਨਹਿਸ ਹੋ ਜਾਊਗਾ ਜਿਹੜੇ ਪਿੰਡ ਨੇ, ਤੇ ਉਸ ਨੂੰ ਬਚਾਉਣ ਵਾਸਤੇ ਬਾਦਲ ਸਾਹਿਬ ਨੇ ਨੌ ਹਜ਼ਾਰ ਲੀਟਰ ਡੀਜ਼ਲ, ਤਿੰਨ ਲੱਖ ਰੁਪਈਆ ਨਗਦ ਰਾਸ਼ੀ ਉਹ ਸਾਰੀ ਮੌਕੇ ਤੇ ਹੀ ਮਤਲਬ ਦਿੱਤੀ। ਔਰ ਜਿਹੜੇ ਲੋਕਾਂ ਦੇ ਚਾਰੇ ਖਰਾਬ ਹੋ ਗਏ ਸੀ, ਅਸੀਂ ਹੁਣ ਪਟਿਆਲੇ ਆ ਪਿਛਲੇ ਹਫਤੇ ਚਾਰੇ ਦਾ ਇੱਕ ਹਜ਼ਾਰ ਕੁਇੰਟਲ ਚਾਰਾ ਜਿਹੜਾ ਸਾਡੇ ਸ਼ਤਰਾਣੇ ਹਲਕੇ 'ਚ ਵੀ ਆਇਆ, ਸਨੌਰ ਹਲਕੇ 'ਚ ਵੀ ਆਇਆ, ਘਨੌਰ ਵੀ ਆਇਆ। ਸੋ ਨਿਰੰਤਰ ਜੋ ਵੀ ਲੋਕਾਂ ਦੀ ਡਿਮਾਂਡ ਸੀ ਉਹ ਬਾਦਲ ਸਾਹਿਬ ਨੇ ਆਪੋਜੀਸ਼ਨ ਦਾ ਰੋਲ ਇਸ ਤਰੀਕੇ ਨਾਲ ਅਦਾ ਕੀਤਾ ਵੀ ਲੋਕ ਭੁੱਲ ਗਏ ਵੀ ਇਹ ਆਮ ਆਦਮੀ ਦੀ ਸਰਕਾਰ ਹੈ ਜਾਂ ਸ੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ। ਇੰਨਾ ਕੰਮ ਤਾਂ ਸਰਕਾਰਾਂ ਫੇਲ ਹੋ ਗਈਆਂ। ਸੋ ਕਾਮਯਾਬ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਹੋਏ ਨੇ। ਅੱਜ ਉਹਨਾਂ ਨੇ ਕਿਹਾ ਸੀ ਵੀ ਦੋ ਲੱਖ ਏਕੜ ਜਿਹੜੀ ਜ਼ਮੀਨ ਹੈਗੀ ਹੈ ਅਸੀਂ ਉਹਨਾਂ ਨੂੰ ਸੀਡ ਦੇਵਾਂਗੇ, ਇੱਕ ਲੱਖ ਸ੍ਰੋਮਣੀ ਅਕਾਲੀ ਦਲ ਦਊਗੀ, ਇੱਕ ਲੱਖ ਐਸ ਜੀ ਪੀ ਸੀ ਦਊਗੀ। ਉਸ ਦੇ ਤਹਿਤ ਅੱਜ ਹਲਕਾ ਸ਼ਤਰਾਣੇ ਦੇ ਸਾਰੇ ਜਿੰਨੇ ਵੀ ਲੀਡਰ ਸਾਹਿਬਾਨ ਨੇ, ਸਰਕਲ ਪ੍ਰਧਾਨ ਨੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਤੁਹਾਡੇ ਸਾਹਮਣੇ ਕਹਿ ਕੇ ਹਟੇ ਨੇ, ਸਾਡਾ ਪਹਿਲਾ ਜਿਹੜਾ ਅੱਜ ਸੌ ਕੁਇੰਟਲ ਦਾ ਜਿਹੜਾ ਸੀਡ ਹੈ, ਆਪਾਂ ਸੀਡ ਫੈਕਟਰੀ ਚੋਂ ਬੋਲ ਰਹੇ ਹਾਂ, ਬ੍ਰਾਂਡਡ ਸੀਡ ਹੈ, I S ਮਾਰਕਾ। ਤੁਸੀਂ ਆ ਵੇਖੋ, ਆ ਇੱਧਰ ਕੈਮਰਾ ਘੁਮਾ ਕੇ ਦੇਖੋ, ਇੱਧਰ I S ਮਾਰਕਾ ਜਿਹੜਾ ਸੀਡ ਹੈ, ਟੈਗ ਲੱਗਿਆ ਹੋਇਆ ਇਹਨਾਂ ਦੇ। ਉਹ ਅਸੀਂ ਜਿਹੜਾ ਅਜਨਾਲੇ 'ਚ ਅੱਜ ਸੌ ਕੁਇੰਟਲ ਸੀਡ ਭੇਜ ਰਹੇ ਹਾਂ ਔਰ ਅਗਲੀ ਜਿਹੜੀ ਜਦੋਂ ਪ੍ਰਧਾਨ ਜੀ ਦਾ ਹੁਕਮ ਹੋਊਗਾ ਉਹ ਅਗਲਾ ਵੀ ਸਾਡੇ ਕੋਲੇ ਤਿੰਨ ਸੌ ਕੁਇੰਟਲ ਸੀਡ ਜਿਹੜਾ ਅੱਜ ਇਸ ਫੈਕਟਰੀ 'ਚ ਤਿਆਰ ਹੈਗਾ। ਜਦੋਂ ਅਗਲਾ ਪ੍ਰੋਗਰਾਮ ਹੋਊਗਾ ਉਹ ਵੀ ਅਸੀਂ ਜਿੱਥੇ ਕਹਿਣਗੇ ਫਲੱਡ ਏਰੀਏ 'ਚ ਉੱਥੇ ਅਸੀਂ ਪਹੁੰਚਾਵਾਂਗੇ।
ਪ੍ਰਧਾਨ ਜੀ, ਇਸ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਦਰਿਆਲੀ ਦੀ ਦਿਖਾਈ ਜਾ ਰਹੀ ਹੈ ਸ੍ਰੋਮਣੀ ਅਕਾਲੀ ਦਲ ਵੱਲੋਂ, ਕਿਉਂਕਿ ਘਰ ਘਰ ਦੇ ਵਿੱਚ ਤੁਸੀਂ ਜਿੱਥੇ ਵੀ ਗਏ, ਮੇਰੇ ਖਿਆਲ 'ਚ ਵੀ ਕਿਤੇ ਜਵਾਬ ਨਹੀਂ ਮਿਲਿਆ ਤੁਹਾਨੂੰ। ਜਿਹਨੇ ਜਿੰਨੀ ਕਹੀ ਉਨੀ ਹੀ ਉਹਨਾਂ ਨੇ ਉਸ ਗੱਲ ਤੇ ਫੁੱਲ ਚੜਾਏ ਆ। ਕੀ ਲੱਗਦਾ ਪੰਜਾਬ ਦੇ ਵਿੱਚ ਹੋਰ ਕਿਸ ਕਿਸ ਜਗ੍ਹਾ ਤੋਂ ਔਰ ਕਿਸ ਸੁਖਬੀਰ ਸਿੰਘ ਬਾਦਲ ਜਿਹੜੇ ਪਾਰਟੀ ਪ੍ਰਧਾਨ ਨੇ, ਉਹ ਹੜ੍ਹ ਮਾਰੂ ਏਰੀਆ ਦੇ ਵਿੱਚ ਕਿੱਦਣ ਜਾਣਗੇ ਔਰ ਕੀ ਪਹੁੰਚ ਰਹੇ ਨੇ ਕਦੋਂ ਤੱਕ? ਕਿਉਂਕਿ ਤੁਸੀਂ ਇੱਥੋਂ ਸਮੱਗਰੀ ਲੈ ਕੇ ਜਾਂਦੇ ਆ, ਉਹਨਾਂ ਵਾਸਤੇ ਰਾਹਤ ਪਹੁੰਚਾ ਰਹੇ ਹੋ, ਉਹਦਾ ਕਿਸ ਤਰ੍ਹਾਂ ਦਾ ਉਹਨਾਂ ਦੇ ਉੱਥੇ ਪ੍ਰਬੰਧ ਕੀਤੇ ਗਏ ਨੇ?
ਨਹੀਂ ਦੇਖੋ, ਜਿੱਥੇ ਵੀ ਪ੍ਰਧਾਨ ਸਾਹਿਬ ਹੜ੍ਹ ਪੀੜਤਾਂ 'ਚ ਜੋ ਵਾਅਦਾ ਕਰਕੇ ਆਏ ਸੀ ਤੇ ਕੱਲ੍ਹ ਨੂੰ ਅਜਨਾਲਾ 'ਚ ਬਾਦਲ ਸਾਹਿਬ ਜਾਣਗੇ ਔਰ ਇਹ ਟਰੱਕ ਜਿਹੜੇ ਅੱਜ ਰਾਤੋਂ ਰਾਤ ਜਿਹੜੇ ਹੈਗੇ ਅਜਨਾਲਾ ਪਹੁੰਚ ਜੂਗੇ। ਸੋ ਬਾਦਲ ਸਾਹਿਬ ਨੇ ਜੋ ਵਾਅਦੇ ਜਿਨ੍ਹਾਂ ਲੋਕਾਂ ਨਾਲ ਕੀਤਾ ਸੀ, ਮੌਕੇ ਤੇ ਹੀ ਉਹਨਾਂ ਦਾ ਜਿਹੜਾ ਸਾਡੇ ਹਲਕਾ ਇੰਚਾਰਜ ਨੇ, ਜਿਨ੍ਹਾਂ ਦੀ ਵੀ ਡਿਊਟੀ ਉੱਥੇ ਪ੍ਰਧਾਨ ਸਾਹਿਬ ਨੇ ਲਾਈ ਹੈ, ਉਹ ਉੱਥੇ ਆਪਣਾ ਜਿਹੜਾ ਇਹ ਸੀਡ ਹੈ ਮੌਕੇ ਤੇ ਹੀ ਉਹਨਾਂ ਨੂੰ ਦਿੱਤਾ ਜਾਊਗਾ। ਔਰ ਇਸੇ ਤਰ੍ਹਾਂ ਪ੍ਰਧਾਨ ਜੀ ਇੱਕ ਦਿਨ ਨਹੀਂ ਬੈਠੇ ਘਰ, ਸਵੇਰ ਤੋਂ ਲਾ ਕੇ ਰਾਤ ਦੇ ਦਸ ਵਜੇ ਤੱਕ ਹਲਕਾ ਜਿੰਨੇ ਵੀ ਪੰਜਾਬ ਦੇ ਹੈਗੇ ਨੇ ਸਾਰਿਆਂ 'ਚ ਉਹ ਨਿਰੰਤਰ ਲਗਾਤਾਰ ਜਾਰੀ ਹੈਗੀ ਆ ਉਹਨਾਂ ਦੀ ਸੇਵਾ। ਔਰ ਅੱਜ ਸਾਡੇ ਪਟਿਆਲੇ ਦੀ ਸੇਵਾ ਲੱਗੀ ਸੀ, ਹੋਰ ਵੀ ਸਾਰੇ ਹਲਕਿਆਂ 'ਚ ਜਿਹੜਾ ਤਿੰਨ ਤਿੰਨ ਸੌ ਕੁਇੰਟਲ ਜਿਹੜਾ ਹੈਗਾ ਮਤਲਬ ਸੀਡ ਭੇਜਣਾ ਹੈਗਾ। ਅੱਜ ਸਾਡੇ ਜ਼ਿਲ੍ਹੇ ਦੀ ਵਾਰੀ ਸੀ, ਅਸੀਂ ਭੇਜ ਰਹੇ ਹਾਂ। ਬਾਕੀ ਜੋ ਪ੍ਰਧਾਨ ਜੀ ਦਾ ਹੋਰ ਅਗਲਾ ਹੁਕਮ ਹੋਊਗਾ ਉਸ ਤਹਿਤ ਅਸੀਂ ਹੋਰ ਸੀਡ ਭੇਜਾਂਗੇ।
ਸਿੱਧੂ ਸਾਹਿਬ, ਨੌਜਵਾਨ ਪੀੜ੍ਹੀ ਦੀ ਕਿਸ ਤਰ੍ਹਾਂ ਰੁਝਾਨ ਹੈ ਇਸ ਵਕਤ ਜਿਹੜਾ ਕਿ ਸ੍ਰੋਮਣੀ ਅਕਾਲੀ ਦਲ ਨਾਲ, ਕੀ ਕੀ ਕਹਿਣਾ ਚਾਹੋਗੇ ਤੁਸੀਂ? ਨੌਜਵਾਨ ਹੋ, ਨੌਜਵਾਨਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਹੈ ਅੱਜ, ਜਿਹੜੇ ਕਿ ਹਾਲਾਤ ਜਿਸ ਤਰ੍ਹਾਂ ਸ੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਲੋਕਾਂ ਦੀ ਬਾਂਹ ਫੜੀ ਆ, ਨੌਜਵਾਨਾਂ ਦਾ ਕਿਸ ਤਰ੍ਹਾਂ ਦਾ ਰੁਝਾਨ?
ਲ- ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਦੇਖਦੇ ਹੋਏ ਅੱਜ ਹਰੇਕ ਨੌਜਵਾਨ ਦੇਖ ਕੇ ਸਾਰਾ ਜੋ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਦਦ ਕੀਤੀ ਜਾ ਰਹੀ ਹੜ੍ਹਾਂ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਸੋ ਇਸ ਚੀਜ਼ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਪਾਰਟੀ ਹੈ ਜੋ ਨੌਜਵਾਨਾਂ ਦੇ ਨਾਲ ਖੜ੍ਹੀ ਹੈ। ਨੌਜਵਾਨਾਂ ਨੂੰ ਵੀ ਆਸ ਹੈ ਵੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਖਰਾ, ਉਹਨਾਂ ਦੀ ਉਮੀਦਾਂ 'ਤੇ ਖਰਾ ਉਤਰੂਗਾ ਜੀ। ਆਉਣ ਵਾਲੀ ਸਰਕਾਰ ਦੇ ਵਿੱਚ ਉਹਨਾਂ ਨੂੰ ਨੌਕਰੀਆਂ ਮਿਲਣ ਮਿਲਣਗੀਆਂ, ਬੇਰੁਜ਼ਗਾਰੀ ਦੂਰ ਕੀਤੀ ਜਾਵੇਗੀ।
ਚੰਗਾ ਉਪਰਾਲਾ ਹੈ ਕਿਉਂਕਿ ਸ੍ਰੋਮਣੀ ਅਕਾਲੀ ਦਲ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ। ਮੌਲਵੀ ਵਾਲਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਉਪਰਾਲਾ ਚੰਗਾ ਹੈ ਔਰ ਜਿਹੜੀ ਪਾਰਟੀ ਪ੍ਰਧਾਨ ਵੱਲੋਂ ਜਿਹੋ ਜਿਹੇ ਆਦੇਸ਼ ਦਿੱਤੇ ਸੀ ਅੱਗੇ ਆਉਣ ਵਾਲੇ ਸਮੇਂ ਤੇ ਕਿਸ ਤਰ੍ਹਾਂ ਦੇ ਪੂਰੇ?
ਜਿਹੜਾ ਅਕਾਲੀ ਦਲ ਅਕਾਲੀ ਦਲ ਲੋਕਾਂ ਦੀ ਪਾਰਟੀ ਹੈ, ਲੋਕਾਂ ਦਾ ਬਣਾਇਆ ਹੋਇਆ ਤੇ ਲੋਕਾਂ ਵਾਸਤੇ ਹੀ ਕੰਮ ਕਰਦਾ ਹੈ, ਪੰਜਾਬ ਦੇ, ਖਾਸ ਕਰਕੇ ਪੰਜਾਬ ਦਿਆਂ ਵਾਸਤੇ। ਪੰਜਾਬ ਦੇ ਵਿੱਚ ਸਾਡੇ ਬਹੁਤ ਹੀ ਜਿਹੜਾ ਕਿ ਹੜ੍ਹਾਂ ਦਾ ਕਰੋਪ ਸੀ, ਉਹਦੇ 'ਚ ਸਾਰੇ ਹੀ ਜਿਹੜੇ ਰਾਜ ਭਾਗ ਵਾਲੇ ਸੀ ਉਹ ਤਾਂ ਲੱਭੇ ਹੀ ਨਹੀਂ, ਤੇ ਜਿਹੜਾ ਅਕਾਲੀ ਦਲ ਸੀ ਉਹਨੇ ਹਰੇਕ ਤਰ੍ਹਾਂ ਉਹਨਾਂ ਲੋਕਾਂ ਦੀ ਮਦਦ ਕੀਤੀ ਹੈ। ਅੱਜ ਅਗਲੀ ਮਦਦ ਦੀ ਲੋੜ ਸੀ, ਕਿਉਂਕਿ ਪਿਛਲਾ ਜਿਹੜਾ ਸੀ ਉਹ ਫਸਲ ਲੋਕਾਂ ਦੀ ਮਰ ਗਈ, ਘਰ 'ਚ ਖਾਣ ਨੂੰ ਦਾਣੇ ਨਹੀਂ ਹੈਗੇ। ਅਗਲਾ ਸਟੈਪ ਆ ਗਿਆ ਹੁਣ ਕਣਕਾਂ ਦੀ ਬਿਜਾਈ ਵਾਸਤੇ। ਬਿਜਾਈ ਵਾਸਤੇ ਪਾਰਟੀ ਪ੍ਰਧਾਨ ਦਾ ਬੜਾ ਵੱਡਾ ਤੇ ਬਹੁਤ ਵਧੀਆ ਫੈਸਲਾ ਸੀ।
ਵੀ ਲੋਕਾਂ ਨੂੰ ਆਪਾਂ ਬੀਜ ਮੁਹੱਈਆ ਕਰਾਉਣਾ ਹੈ। ਜਿਹੜੇ ਸਾਡੇ ਏਰੀਏ ਸੀ, ਜਿਨ੍ਹਾਂ ਏਰੀਆ ਦੇ ਵਿੱਚ ਕੋਈ ਫਲੱਡ ਦਾ ਜਾਂ ਕੋਈ ਨੁਕਸਾਨ ਨਹੀਂ ਹੋਇਆ, ਉਹਨਾਂ ਚੋਂ ਅਸੀਂ ਲੋਕਾਂ ਦੇ ਘਰਾਂ ਚੋਂ ਜਾ ਕੇ ਵੀ ਪਾਰਟੀ ਦੇ ਨਾਂ ਤੇ ਕੁਝ ਫੰਡ ਇਕੱਠੇ ਕੀਤੇ, ਕ- ਕਣਕ ਇਕੱਠੀ ਕੀਤੀ। ਉਹ ਕਣਕ ਨੂੰ ਅਸੀਂ ਅੱਜ ਪਲਟੀ ਕਰਾ ਕੇ ਜਿਹੜਾ ਹੈ ਵਧੀਆ ਜਿਹੜਾ ਪੈਸਟੀਸਾਈਡ ਦਾ ਬੀਜ ਹੈ, ਇਹ ਸਾਰੀਆਂ ਥਾਵਾਂ ਤੋਂ ਹੀ ਇਹੋ ਜਿਹਾ ਜਾ ਰਿਹਾ। ਇਹ ਨਹੀਂ ਵੀ ਅਸੀਂ ਇਕੱਲੇ ਘੱਲ ਰਹੇ ਹਾਂ, ਪੂਰੇ ਪੰਜਾਬ ਚੋਂ ਘੱਲ ਰਹੇ ਹਾਂ। ਲੋਕਾਂ ਦੀ ਅੱਜ ਕੋਈ ਸਾਰ ਲੈਣ ਵਾਲਾ ਨਹੀਂ, ਲੋਕਾਂ ਦੇ ਕੋਈ ਦੁੱਖ ਤਕਲੀਫ ਸੁਣਨ ਵਾਲਾ ਨਹੀਂ ਹੈਗਾ। ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਲੋਕਾਂ ਦੇ ਨਾਲ ਖੜਦਾ ਹੈ ਤੇ ਲੋਕਾਂ ਦੀਆਂ ਦੁੱਖਾਂ ਤਕਲੀਫਾਂ ਦੇ ਵਿੱਚ ਹਾਜ਼ਰ ਹੁੰਦਾ ਹੈ। ਅੱਜ ਵੀ ਉਹ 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 ਲੋਕਾਂ ਵਾਸਤੇ ਹੀ ਕਰ ਰਿਹਾ ਹੈ, ਕੋਈ ਆਪਣੇ ਵਾਸਤੇ ਨਹੀਂ। ਕੋਈ ਇਲੈਕਸ਼ਨਾਂ ਦੀ ਗੱਲ ਕਰਦੇ ਨੇ, ਇਲੈਕਸ਼ਨਾਂ ਦਾ ਜੇ ਦੋ ਸਾਲ ਨੂੰ ਪਈ ਪਈ ਪਿਆ, ਡੇਢ ਪੌਣੇ ਦੋ ਸਾਲ ਪਏ ਨੇ। ਅੱਜ ਤਾਂ ਉਹਨਾਂ ਲੋਕਾਂ ਦੇ ਨਾਲ ਖਲੋਣ ਦੀ ਲੋੜ ਹੈ। ਸ਼੍ਰੋਮਣੀ ਅਕਾਲੀ ਦਲ ਖੜਾ ਹੈ। ਉਹ ਕੋਈ ਅਸੀਂ ਅਹਿਸਾਨ ਨਹੀਂ ਕਰ ਰਹੇ ਜਾਂ ਅਸੀਂ ਇੱਥੋਂ ਕੋਈ ਭੇਰੇ ਅਹਿਸਾਨ ਨਹੀਂ ਕਰ ਰਹੇ, ਅਸੀਂ ਲੋਕਾਂ ਦੀ ਦੁੱਖ ਤਕਲੀਫ 'ਚ ਖੜੇ ਹੋ ਰਹੇ ਹਾਂ। ਸਾਡੇ ਭਰਾ ਨੇ, ਸਾਡੀ ਪਾਰਟੀ ਦੇ ਮੈਂਬਰ ਨੇ, ਅਸੀਂ ਉਹਨਾਂ ਨਾਲ ਖੜੇ ਹੋ ਰਹੇ ਹਾਂ ਤੇ ਹਰੇਕ ਦੁੱਖ ਸੁੱਖ 'ਚ ਖੜੇ ਹੁੰਦੇ ਰਵਾਂਗੇ।
ਇਸ ਸਨ ਗੁਰਬਚਨ ਸਿੰਘ ਮੌਲਵੀ ਵਾਲਾ ਜਿਹੜੇ ਦੱਸ ਰਹੇ ਨੇ, ਕਿਉਂਕਿ ਇਸ ਵਕਤ ਜਿਹੜੇ ਕਿ ਇੱਥੇ ਮੌਜੂਦ ਨੇ ਹਲਕਾ ਇੰਚਾਰਜ ਜਿਹੜੇ ਬਾਬੂ ਕਬੀਰ ਦਾਸ ਵੀ ਔਰ ਜਗਮੀਤ ਸਿੰਘ ਹਰਿਆਊ ਜਿਹੜੇ ਜ਼ਿਲ੍ਹਾ ਇੰਚਾਰਜ ਨੇ, ਉਹ ਵੀ ਮੌਜੂਦ ਨੇ, ਕਿਉਂਕਿ ਇਸ ਵਕਤ ਜਿਹੜੀਆਂ ਇੱਥੋਂ ਟਰ- ਅਹ ਟਰੱਕ ਜਿਹੜੇ ਰਵਾਨਾ ਕਰ ਰਹੇ ਆ ਕਿ ਬੀਜ ਵਾਸਤੇ ਜਿਹੜੇ ਵਧੀਆ ਕੁਆਲਿਟੀ ਦਾ ਬੀਜ ਇੱਥੋਂ ਭੇਜ ਰਹੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਜਿਹੜੀ ਹੜ੍ਹ ਮਾਰੂ ਏਰੀਆ ਦੇ ਵਿੱਚ ਜਿਹੜੇ ਲੋਕਾਂ ਦੀ ਬਾਂਹ ਫੜੀ ਆ, ਇੱਕ ਬੜਾ ਸ਼ਲਾਘਾਯੋਗ ਕਦਮ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਉਸ ਲੋਕਾਂ ਜਿਹੜੇ ਲੋਕਾਂ ਦੇ ਉੱਥੇ ਫਸਲ ਔਰ ਘਰਾਂ ਦੇ ਵਿੱਚ ਰਾਸ਼ਨ ਪਾਣੀ ਵਗੈਰਾ ਸਾਰਾ ਖਤਮ ਹੋ ਗਿਆ ਸੀਗਾ, ਉਹਨਾਂ ਨੂੰ ਰਾਹਤ ਇਹ ਮਿਲ ਸਕੇ।